ਕਾਂਗਰਸ ਫਸਲ ਤਾਂ ਬਹੁਤ ਵਧੀਆ ਹੋਈ ਹੈ, ਕਾਂਗਰਸ ਦਾ ਤੇ ਆਮ ਆਦਮੀ ਦੀ ਟੱਕਰ ਹੋਊਗੀ ਮੇਰੇ ਹਿਸਾਬ 'ਚ ਤਾਂ।
ਅੱਛਾ, ਕਾਂਗਰਸ ਤੇ ਆਮ ਦੀ।
ਹਾਂ।
ਅਕਾਲੀ ਦਲ
ਪਰ ਬਈ ਪਿੱਛੇ ਜਾਊਗਾ ਉਹਦੀ।
ਬਚੀ ਖੜਾ ਬਸ ਹੁਣ ਤਾਂ।
ਹੈ ਜੀ?
ਬਚੀ ਖੜਾ।
ਪੰਜਾਬ ਦੇ ਪੱਲੇ ਹੈਗਾ ਕੁਛ ਹੁਣ?
ਯਾਰ ਛੱਡਦੀ ਨਹੀਂ ਇਹ।
ਹੈ?
ਛੱਡਦੀ ਨਹੀਂ, ਸਾਰੇ ਇੱਕੋ ਜਿਹੇ ਨੇ।
ਆ ਗਈਆਂ।
ਠੀਕ ਹੈ ਵੀ ਚੱਲੀ ਜਾਂਦਾ ਕੰਮ, ਭਗਵੰਤ ਮਾਨ ਨੇ ਬਹੁਤ ਕੰਮ ਕਰਦਾ ਸਾਡੇ ਜੀ।
ਅੱਛਾ।
ਲਾਈਟ।
ਹਾਂ, ਸਿੱਧੂ ਵੀ ਗਾ ਗਿਆ ਆ ਵਿਚਾਲੇ ਦੇਖ ਲਓ, ਅੱਜ ਸਾਡੇ 60 60 70 65 65 ਮਣ ਕਣਕਾਂ ਨਿਕਲ ਜਾਂਦੀਆਂ ਨੇਗੀਆਂ।
ਅਕਾਲੀ ਦਲ ਵਾਲੇ ਕਹਿੰਦੇ ਬਚਾਉਣ, ਅਸੀਂ ਪੰਜਾਬ ਬਚਾਉਣਾ ਹੈ, ਪੰਜਾਬ ਲੁੱਟ ਲਿਆ।
ਆ ਪੰਜਾਬ ਬਚਾ ਲਾਂਗੇ, ਬਹੁਤ ਬਹੁਤ ਬਚਾ ਲਾਂਗੇ, ਬਚਾ ਇਹ।
ਬਚਾਉਣ ਦਾ ਮਤਲਬ ਦੱਸ ਦਿਓ ਇੱਕ ਵਾਰੀ ਵੀ ਕਿਵੇਂ ਬਚਾ।
ਨਹੀਂ ਬਸ ਦੱਸਤਾ ਤੁਹਾਨੂੰ, ਫਿਰ ਇਹਦਾ ਗਾਹਾਂ ਆਪੇ ਸਮਝ ਲਾਣੀ ਨਾਲੇ।
ਅੱਛਾ।
ਹਾਂਜੀ, ਹੁਣ ਕੀ ਦੇਖਦਾ ਕੰਮ ਭਰਾ ਜੇ ਹੋਣਗੇ ਤਾਂ ਕੰਮਾਂ ਨੂੰ ਦੇਖਿਆ ਜਾਊਗਾ, ਨਹੀਂ ਕੰਮ ਦਾ ਹੁਣ ਕਰੀ ਖੜੇ ਨੇ ਬਸ।
ਲੀਡਰ ਤਾਂ ਹੁਣ ਗੇੜਾ ਮਾਰਨਗੇ ਤਾਂ ਇੱਕ ਵਾਰੀ ਮਾਰ ਦੇਣਾ। ਹਾਂ, ਪਰ ਮਾਰਦੇ ਉਹ ਤੋਂ ਮਹੀਨਾ ਕੁ ਪਹਿਲਾਂ ਹੀ ਨਾ, ਮਗਰੋਂ ਨਹੀਂ ਆਉਂਦੇ। ਜਾਂ ਸ਼ੂਗਰ ਮਿਲ ਵੇਚ ਤੇ ਵੀ ਹੁਣ ਸਿਵੇ ਵੇਚ ਦਾਂਗੇ ਜਾ ਕੇ, ਐ ਬਚਾਉਣਗੇ।
ਕੀ ਵੇਚ ਦਾਂਗੇ?
ਸਿਵੇ ਜਿੱਥੇ ਬੰਦੇ ਨੂੰ ਫੂਕਦੇ ਆ।
ਅੱਛਾ, ਉਹ ਵੀ ਵੇਚ ਦਾਂਗੇ।
ਉਹ ਵੇਚ ਦੇਣਗੇ ਜਾ ਕੇ।
5 ਸਾਲ ਬੀਬਾ ਹਰਸਿਮਰਤ ਰਹੇ।
ਮਹਾ ਕੋਈ ਨਹੀਂ ਆਉਂਦਾ।
ਆਏ ਨਹੀਂ ਕਦੇ?
ਕਦੇ ਵੀ ਨਹੀਂ।
ਹੈ?
ਨਾ, ਸਾਡੇ ਹਲਕੇ ਦਾ ਤਾਂ ਕੋਈ, ਸਾਡੇ ਪਿੰਡ ਕੋਈ ਆਇਆ ਨਹੀਂ ਕਦੇ। ਉਹ ਬਿਮਾਰੀਆਂ ਤਿੰਨ ਸਾਡੇ ਜ਼ਿਆਦੇ ਨੇ ਥੋੜ੍ਹੀਆਂ ਜਿਹੀਆਂ, ਕੈਂਸਰ ਦੀ, ਸ਼ੂਗਰ ਦੀ ਤੇ ਇੱਕ ਆ ਆਪਣਾ ਗਠੀਆ ਦੀ।
ਤੇ ਕਾਂਗਰਸ ਫਿਰ?
ਹੈ ਕਾਂਗਰਸ ਨੂੰ ਪਾਈਆਂ ਬਥੇਰੀਆਂ ਜੀ, ਸਾਡੇ ਕੋਲ ਤਾਂ ਆਏ ਨਹੀਂ, ਨਾ ਦੇਖੀ ਆਪਾਂ, ਨਾ ਆਏ ਸਾਡੇ ਕੋਲ।
ਅੱਛਾ, ਕਦੇ ਨਹੀਂ ਦੇਖੇ?
ਨਾ ਜੀ।
ਅੱਛਾ।
ਵੀ ਕੁਝ ਹੋਇਆ ਅਕਾਲੀ ਦਲ ਚ ਹੋਇਆ ਇੱਥੇ।
ਅੱਛਾ।
ਹਾਂ, ਇਦੋਂ ਪਹਿਲਾਂ ਬੋਲ ਚੁੱਕੇ ਨੇ, ਛੋਲੇ ਨਹੀਂ ਜਾਣਦੇ ਬਾਹ, ਜੱਟ ਨਹੀਂ ਜਾਣਦਾ ਗੁਣ, ਪੱਕੇ ਖਾਲਾਂ ਤੋਂ ਲੈ ਕੇ ਆ ਟੋਬੇ 'ਚ ਪਾਣੀ ਕਹੇ ਜਾ।
ਪਿੰਡ 'ਚ ਜਿੰਨੇ ਕੰਮ ਲੋਕ ਸਭਾ ਚੋਣਾਂ ਨੇ, ਪਿੰਡਾਂ ਦੇ ਲੋਕਾਂ ਤੋਂ ਜਾਣਾਂਗੇ ਵੀ ਕਿਹੋ ਜੀ ਸਰਕਾਰ ਚਾਹੁੰਦੇ ਨੇ, ਕਿਹੋ ਜਿਹਾ ਨੁਮਾਇੰਦਾ ਚਾਹੁੰਦੇ ਨੇ ਤੇ ਕੀ ਮੁੱਦੇ ਹੋਣੇ ਚਾਹੀਦੇ ਨੇ ਇਸ ਵਾਰ ਚੋਣਾਂ ਦੇ ਵਿੱਚ। ਪਿੰਡ Moosa ਦੇ ਵਿੱਚ ਮੱਲਾਪੱਤੀ ਸੱਥ ਹੈ, ਉੱਥੇ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਆ, ਬੈਠੇ ਨੇ ਤੇ ਪਹਿਲਾਂ ਪੁੱਛਿਆ ਵੀ ਸੀ ਵੀ ਇਹ ਕਹਿੰਦੇ ਅਸੀਂ ਤਾਂ ਚੋਣਾਂ ਬਾਰੇ ਕੋਈ ਗੱਲ ਨਹੀਂ ਕਰਦੇ, ਪਰ ਪੁੱਛਣਾ ਜ਼ਰੂਰੀ ਹੈ ਵੀ ਮੁੱਦੇ ਕੀ ਹੋਣੇ ਚਾਹੀਦੇ, ਕਿਹਨੇ ਕਿਹਨੇ ਕੰਮ ਕੀਤੇ ਤੇ ਕਿਹਦੇ ਕਿਹਦੇ ਕੰਮ ਹਾਲੇ ਤੱਕ ਨਹੀਂ ਹੋਏ ਤੇ ਕਿਹੜੇ ਕਿਹੜੇ ਲੀਡਰ ਨੇ ਗੇੜਾ ਮਾਰਿਆ ਤੇ ਕਿਹਨੇ ਨਹੀਂ ਮਾਰਿਆ। ਸਾਰੀ ਗੱਲਬਾਤ ਕਰਦੇ ਆ। ਬਾਬਾ ਜੀ, ਕੀ ਨਾਮ ਹੈ? ਬਾਬਾ ਜੀ, ਕੀ ਲੱਗਦਾ ਇਸ ਵਾਰ ਚੋਣਾਂ ਆ ਗਈਆਂ ਤੇ ਕੀ ਤਿਆਰੀ ਹੈ?
ਤਿਆਰੀ ਤਾਂ ਹੁਣ ਕੀ ਦੱਸੀ ਹੁਣ ਤੈਨੂੰ, ਤਿਆਰੀ ਤਾਂ ਹੁਣ ਦਿਖੀ ਜਾਂਦੀ ਹੈਗੀ।
ਹੈ ਜੀ?
ਤਿਆਰੀ ਤਾਂ ਹੁਣ ਦਿਖੀ ਜਾਂਦੀ ਹੈਗੀ ਤਿਆਰੀ, ਹਾਂ।
ਕੰਮ ਕਿਵੇਂ ਦੇਖਦੇ ਹੋ?
ਕੰਮ ਦਾ ਹੁਣ ਕੀ ਦੇਖਦਾ, ਕੰਮ ਭਰਾ ਜੇ ਹੋਣਗੇ ਤਾਂ ਕੰਮਾਂ ਨੂੰ ਦੇਖਿਆ ਜਾਊਗਾ, ਨਹੀਂ ਕੰਮ ਦਾ ਹੁਣ ਕਰੀ ਖੜੇ ਨੇ ਬਸ।
ਅੱਛਾ, ਆਮ ਆਦਮੀ ਵਾਲੇ ਕਹਿੰਦੇ ਵੀ ਅਸੀਂ ਬਦਲਾਅ ਲਿਆਂਦਾ।
ਬਦਲਾਅ ਫਿਰ ਲਿਆਂਦਾ ਹੀ ਹੈ ਫਿਰ ਉਹਨਾਂ ਨੇ।
ਅੱਛਾ, ਆਇਆ ਬਦਲਾਅ?
ਆਈ ਹੈ ਬਦਲਾਅ, ਜਦੋਂ ਸਾਡਾ ਲਾਈਟ ਦਾ ਕੰਮ ਵੱਡਾ ਹੁੰਦਾ ਹੈ।
ਅੱਛਾ।
ਲਾਈਟ ਸਾਨੂੰ ਉਹ ਹੋਏਗੀ।
ਅਕਾਲੀ ਦਲ ਵਾਲੇ ਕਹਿੰਦੇ ਬਚਾਉਣ, ਅਸੀਂ ਪੰਜਾਬ ਬਚਾਉਣਾ ਹੈ, ਪੰਜਾਬ ਲੁੱਟ ਲਿਆ।
ਆ ਪੰਜਾਬ ਬਚਾ ਲਾਂਗੇ, ਬਹੁਤ ਬਹੁਤ ਬਚਾ ਲਾਂਗੇ, ਬਚਾ ਇਹ।
ਅੱਛਾ, ਯਾਤਰਾ ਕੱਢੀ ਸੀ ਉਹਨਾਂ ਨੇ?
ਹਾਂ, ਕੱਢੀ ਯਾਤਰਾ।
ਹਾਂ।
ਬਚਾਉਣਗੇ ਪੰਜਾਬ ਨੂੰ ਇਹ।
ਅੱਛਾ।
ਹਾਂ, ਮੁੜ ਕੇ ਫਿਰ ਪੰਜਾਬ ਨੂੰ ਬਚਾਉਣਗੇ, ਜੇ ਮੁੜ ਕੇ ਆ ਗਏ ਇਹ, ਜਮੀ ਬਚਾ ਦੇਣਗੇ।
ਹਾਂ। ਅੱਛਾ।
ਹੂੰ, ਜਮੀ ਬਚਾ ਦੇਣਗੇ।
ਬਾਬਾ, ਬਚਾਉਣ ਦਾ ਮਤਲਬ ਦੱਸ ਦਿਓ ਇੱਕ ਵਾਰੀ ਵੀ ਕਿਵੇਂ ਬਚਾ।
ਨਹੀਂ ਬਸ ਦੱਸਤਾ ਤੁਹਾਨੂੰ, ਫਿਰ ਇਹਦਾ ਗਾਹਾਂ ਆਪੇ ਸਮਝ ਲਾਣੀ ਨਾਲੇ।
ਅੱਛਾ।
ਹਾਂਜੀ, ਬਸ।
ਅੱਛਾ, ਕਾਂਗਰਸ ਨੂੰ ਕਿਵੇਂ ਦੇਖਦੇ ਹੋ, ਕਾਂਗਰਸ ਦੇ ਕੰਮਾਂ ਨੂੰ?
ਕਾਂਗਰਸ ਵੀ ਇਹੀ ਕਾਂਗਰਸ ਹੈ, ਕਾਂਗਰਸ ਕਿਹੜਾ ਕਿਸੇ ਦਾ ਉਹ ਹੈਗਾ। ਕਾਂਗਰਸ ਵੀ ਇੱਕੋ ਹੀ ਗੱਲ, ਇੱਕੋ ਹੀ ਹੈ ਸਾਰੇ।
ਅੱਛਾ,
ਕੋਈ ਸਾਰੇ ਇੱਕੋ ਨੇ, ਕੋਈ ਨਹੀਂ ਕਿਸੇ ਦਾ ਕੰਮ ਉਹ ਹੋਏਗਾ।
ਪਿੰਡ ਦੇ ਕੰਮ ਹੋ ਰਹੇ ਆ?
ਪਿੰਡ ਦੇ ਕੰਮ ਤਾਂ ਸਾਡੇ ਸਰਪੰਚ ਹੈਗਾ, ਉਹ ਕਰੀ ਜਾਂਦਾ ਇਹੋ ਜਿਹਾ। ਹਾਂ, ਹੋਰ ਕੀ।
ਅੱਛਾ, ਫੇਰ ਆਪਸ਼ਨ ਕੀ ਵੱਜਦੀ ਹੈ ਲੋਕਾਂ ਕੋਲੇ? ਕਿਉਂਕਿ ਆਮ ਆਦਮੀ ਪਾਰਟੀ ਤੁਸੀਂ ਕਿਹਾ ਹਨਾ, ਅਕਾਲੀ ਦਲ, ਕਾਂਗਰਸ, ਕਿਹਨੂੰ ਮਤਲਬ ਕਿਹਨੂੰ ਪ੍ਰੈਫਰ ਕਰਨਗੇ ਲੋਕ, ਕਿਹਨੂੰ ਵਧੀਆ ਸਮਝਦੇ ਆ?
ਜਦ ਲੋਕ ਤਾਂ ਸਮਝਦੇ, ਲਾਈਟ ਬੰਦੀ ਦੇਖ ਕੇ ਸਮਝਦੇ ਨੇ ਇਹਨੂੰ ਆਮ ਪਾਰਟੀ ਤੇ ਜਿਵੇਂ ਜਿਵੇਂ ਲੋਕ ਇੱਥੋਂ ਪਹਿਲਾਂ ਪਹਿਲਾਂ ਬੱਚੇ ਸਮਝ ਨੌਕਰੀਆਂ ਤੇ ਨਹੀਂ ਰੱਖੇ ਸੀਗੇ, ਇਹ ਹੁਣ ਬੱਚੇ ਬੱਚੇ ਬਹੁਤ ਜ਼ਿਆਦਾ ਇਹਨਾਂ ਨੇ ਇਹਨਾਂ ਨੌਕਰੀਆਂ ਦਿੱਤੀਆਂ।
ਆਮ ਆਦਮੀ ਪਾਰਟੀ।
ਆਹ ਕਰਕੇ ਸਮਝ ਲੋਕ ਮਾੜਾ ਜਿਹਾ ਉਹ ਕਰਦੇ ਨੇ।
ਬਾਬਾ ਕਹਿੰਦਾ ਆਮ ਆਦਮੀ ਪਾਰਟੀ ਮਤਲਬ ਵਧੀਆ ਕੰਮ ਕਰ ਰਹੀ ਹੈ। ਬਾਈ ਜੀ, ਕੀ ਨਾਮ ਹੈ?
ਜੋਗਿੰਦਰ ਸਿੰਘ ਆ ਭਾਈ।
ਜੋਗਿੰਦਰ ਜੀ, ਲੱਗਦਾ ਕੰਮ ਫਿਰ ਚੋਣਾਂ ਆ ਗਈਆਂ?
ਹਾਂ, ਚੋਣਾਂ ਤਾਂ ਆ ਗਈਆਂ, ਠੀਕ ਹੈ।
ਲਾਗੇ ਫਿਰ ਆਉਣ ਪਿੰਡ ਚ ਲੀਡਰ?
ਲੀਡਰ ਤਾਂ ਹੁਣ ਗੇੜਾ ਮਾਰਨਗੇ ਤਾਂ ਇੱਕ ਵਾਰੀ ਮਾਰ ਦੇਣਾ। ਹਾਂ, ਪਰ ਮਾਰਦੇ ਉਹ ਤੋਂ ਮਹੀਨਾ ਕੁ ਪਹਿਲਾਂ ਹੀ ਨਾ, ਮਗਰੋਂ ਨਹੀਂ ਆਉਂਦੇ।
ਮਗਰੋਂ ਆਇਆ ਨਹੀਂ ਕੋਈ?
ਨਾ।
ਬੀਬਾ ਹਰਸਿਮਰਤ ਇੱਥੇ 5 ਸਾਲ ਰਹੇ ਆ।
ਭਾਈ ਦੇਖੀ ਨਹੀਂ ਵਿਚਾਰੀ ਕਦੇ।
ਅੱਛਾ, ਦੇਖੇ ਨਹੀਂ?
ਨਾ।
ਉਹ ਤਾਂ ਉਹ ਹੁਣ ਪਿੱਛੇ ਜੇ ਯਾਤਰਾ ਕੱਢੀ, ਕਹਿੰਦੇ ਪੰਜਾਬ ਲੁੱਟ ਲਿਆ ਆਮ ਆਦਮੀ ਪਾਰਟੀ ਨੇ।
ਹਾਂ, ਪੰਜਾਬ ਉਹ ਐਂ ਕਹਿੰਦੇ ਪੰਜਾਬ ਬਚਾਓ ਬਚਾਊ, ਐਂ ਕਹਿੰਦੇ ਨਾ।
ਹੂੰ ਹੂੰ
ਉਹ ਐਂ ਕਹਿੰਦੇ ਵੀ ਪਹਿਲਾਂ ਕੋਠੀਆਂ ਕਾਠੀਆਂ ਨਹਿਰੀ ਉਹ ਵੇਚਤੀਆਂ, ਸ਼ੂਗਰ ਮਿਲ ਵੇਚਤੇ, ਵੀ ਹੁਣ ਸਿਵੇ ਵੇਚ ਦਾਂਗੇ ਜਾ ਕੇ, ਐ ਬਚਾਉਣਗੇ।
ਕੀ ਵੇਚ ਦਾਂਗੇ?
ਸਿਵੇ, ਸਿਵੇ ਜਿੱਥੇ ਬੰਦੇ ਨੂੰ ਫੂਕਦੇ ਆ।
ਅੱਛਾ, ਉਹ ਵੀ ਵੇਚ ਦਾਂਗੇ।
ਉਹ ਵੇਚ ਵੇਚ ਦੇਣਗੇ ਜਾ ਕੇ। ਪਹਿਲਾਂ ਹੋਰ ਤਾਂ ਸਾਂਝੇ ਦਾਇਰੇ ਵੇਚਤੇ ਸਾਰੇ।
ਅੱਛਾ।
ਹਾਂ, ਬਹੁਤ ਫਾਇਦਾ ਕਰਿਆ ਪੰਜਾਬ।
ਕਾਂਗਰਸ ਕਹਿੰਦੇ ਵੀ ਅਸੀਂ ਕੰਮ ਬਹੁਤ ਕੀਤੇ ਆਪਦੀ।
ਹਾਂ, ਕਰੇ ਨੇ ਕਾਂਗਰਸ ਨੇ, ਹਾਂ।
ਕਰੇ?
ਮੈਂ ਪੱਕਾ ਹੀ ਕਾਂਗਰਸੀ ਹਾਂ, ਤੈਨੂੰ ਦੱਸਾਂ।
ਅੱਛਾ, ਤੁਸੀਂ ਕਾਂਗਰਸੀ ਹੋ ਪੱਕੇ?
ਹਾਂ।
ਤੇ ਆਮ ਆਦਮੀ ਵਾਲੇ?
ਆਮ ਆਦਮੀ ਵਾਲਿਆਂ ਨੇ ਮੈਂ ਤੈਨੂੰ ਦਾ ਫਾਇਦਾ ਕਰਿਆ ਹਰੇਕ ਦਾ, ਨਾ ਤਾਂ ਕੋਈ ਪਾਰਟੀ ਦੇਖੀ ਇਹਨਾਂ ਨੇ। ਘਰਾਂ ਦਾ ਬਿੱਲ ਮਾਫ, ਗਰੀਬ ਹੈ, ਅਮੀਰ ਹੈ, ਕੋਈ ਹੈ, ਤੇ ਬਾਕੀ ਮੁੰਡੇ ਵੀ ਨੌਕਰੀ ਤੇ ਬਹੁਤ ਰੱਖ ਲਏ। ਉਹ ਜਿਹੜਾ ਕੰਮ ਕਰਿਆ, ਤੂੰ ਗੱਲ ਸੁਣ ਵੀ ਜਿਹੜਾ ਕੰਮ ਕਰਿਆ ਉਹ ਤਾਂ ਮੂਹਰੇ ਦਿਸਦਾ ਬੰਦਿਆਂ ਨੂੰ।
ਅੱਛਾ, ਇਸ
ਜੇ ਹੁਣ ਪਾਰਟੀ ਕਰਕੇ ਅਸੀਂ ਨਿੰਦੀ ਜਾਈਏ ਤਾਂ ਨਿੰਦਿਆ ਨਹੀਂ ਜਾਂਦਾ ਬੰਦਾ।
ਠੀਕ ਹੈ।
ਠੀਕ ਹੈ ਕਿ ਨਹੀਂ? ਵੀ ਇਹਨਾਂ ਦੀ ਹਵਾ ਹੈਗੀ।
ਅੱਛਾ।
ਹਾਂ।
ਗੁਰਮੀਤ ਖੁੱਡੀਆਂ ਬਠਿੰਡਾ ਤੋਂ ਚੋਣ ਲੜਨਗੇ, ਕਿਵੇਂ?
ਉਹਨੂੰ ਐ ਕਰੀ ਜਾਂਦੇ ਵੀ ਸੀਟ ਕੱਢੂਗਾ ਉਹ।
ਕੱਢ ਜੂਗਾ?
ਹਾਂ, ਕੱਢੂਗਾ।
ਅੱਛਾ।
ਹਾਂ।
ਪੂਰੀ ਤਿਆਰੀ ਹੈ ਫਿਰ?
ਤਿਆਰੀ ਭਾਈ, ਸੁਣਦੇ ਆ ਗੱਲ ਤੇ ਅਸੀਂ ਤਾਂ ਮਹਿੰਦਰਜੀਤ ਨੂੰ ਜਿਤਾ ਕੇ ਰਾਜੀ ਹਾਂ, ਕਾਂਗਰਸੀ ਹੈ।
ਅੱਛਾ।
ਹਾਂ, ਪਰ ਉਹਦੇ ਹੈਗੀ ਹਵਾ।
ਇਹ ਕਿਵੇਂ ਮਨ ਜਾ ਮੰਨ ਰਿਹਾ ਤੁਸੀਂ ਹੈਗੇ ਕਾਂਗਰਸੀ ਹੋ, ਵਿੱਚੋਂ ਵਿੱਚ ਕਹਿੰਦੇ ਜੇ ਅਸੀਂ ਜਿਤਾਉਣਾ ਕਾਂਗਰਸੀ ਆ, ਵਿੱਚੋਂ ਵਿੱਚ ਕਹਿੰਦੇ ਖੁੱਡੀਆਂ ਜਿਤਾਵਾਂਗੇ।
ਖੁੱਡੀਆਂ ਦੀ ਮੈਂ ਗੱਲਾਂ ਸੁਣੀਆਂ, ਮੈਂ ਤੈਨੂੰ ਦੱਸਾਂ, ਜਿਹੜੀ ਗੱਲ ਸੁਣੀ ਹੋਵੇ ਨਾ ਵੀ ਉਹ ਬੰਦਾ ਤਕੜਾ ਹੈ ਤੇ ਵੀ ਕੱਢ ਸਕਦਾ ਸੀਟ।
ਅੱਛਾ, ਇਹ ਤਾਂ ਨਹੀਂ ਕਿਤੇ ਵੀ ਦਿਲ ਤਾਂ ਕਹਿੰਦਾ ਕਾਂਗਰਸੀ ਤੇ ਕੰਮ ਕਹਿੰਦੇ ਆ ਵੀ ਆਮ ਆਦਮੀ?
ਅਸੀਂ ਹੱਥ ਹੀ ਨਹੀਂ ਜਾਂਦਾ ਹੋਰ ਪਾਸੇ।
ਹੈ?
ਹੋਰ ਪਾਸੇ ਹੱਥ ਹੀ ਨਹੀਂ ਜਾਂਦਾ ਸਾਡਾ।
ਅੱਛਾ, ਹੱਥ ਹੀ ਨਹੀਂ ਜਾਂਦਾ ਹੋਰ ਪਾਸੇ।
ਹੁਣ ਗੱਲ ਸੁਣ ਲੈ।
ਹਾਂਜੀ।
ਸਾਬਕਾ ਜੁਆਇੰਟ ਸੈਕਟਰੀ ਮਾਨਸਾ ਜ਼ਿਲ੍ਹੇ ਦੇ ਰਿਹਾ ਸੀ। ਮੇਰੇ ਘਰ ਵਾਲੀ ਬਣਾਈ ਸੀ ਮੈਂ।
ਅੱਛਾ।
ਮੈਂ ਸਰਦੂਲਗੜ੍ਹ ਬਲਾਕ ਦਾ ਸਕੱਤਰ ਰਿਹਾ।
ਠੀਕ ਹੈ।
ਕਾਂਗਰਸ ਪਾਰਟੀ ਦਾ, ਸੇਵਾਦਾਰ ਪਾਰਟੀ ਦਾ, ਤੇ ਪਿੰਡ ਦੇ ਪ੍ਰਧਾਨ, ਹੋਰ ਬਲਾਕ ਬਲੂਕ ਦੇ ਖਾਸੇ ਪੰਗੇ ਲੈਂਦੇ ਰਹੇ ਹਾਂ। ਹੈ।
ਅੱਛਾ।
ਹੁਣ ਬੁੜੇ ਹੋ ਗਏ ਥੋੜੇ ਜਿਹੇ।
ਅੱਛਾ।
ਕੋਈ ਸੱਟ ਵੱਜ ਗਈ ਸੀ।
ਠੀਕ ਹੈ।
ਵੀ ਇਹਨਾਂ ਦੀ ਹਾਂ, ਇਹਨਾਂ ਦੀ ਪੂਰੀ ਟੱਕਰ ਹੋਊਗੀ ਆਪ ਚ।
ਲੋਕਾਂ ਨੂੰ ਲੋਕਾਂ ਨੂੰ ਕਹਿੰਦੇ ਵੀ ਹੁਣ ਸਹੂਲਤਾਂ ਦੇ ਨਾਂ ਤੇ ਕਿਤੇ ਲਾਰੇ ਵੀ ਲੱਗਣਗੇ।
ਲਾਰੇ ਤਾਂ ਆਈ ਵਾਰੀ ਲੱਗਦੇ ਨਾ। ਐ ਤਾਂ ਹੁਣ ਆਮ ਵਾਲੇ ਕਹਿੰਦੇ 2500 ਪੈਨਸ਼ਨ ਬੰਨ ਦਿਆਂਗੇ, ਉਹ ਕਰ ਦਿਆਂਗੇ ਵੀ, ਪਰ ਇਹਨਾਂ ਨੇ ਜਿਹੜਾ ਹੈ ਨਾ ਕੁਛ ਤਾਂ ਇਹਨਾਂ ਨੂੰ ਵੋਟ ਪਊਗੀ ਜਿਹੜੇ ਬਿੱਲ ਬੁੱਲ ਮਾਫ ਕਰਨ ਦੇ ਕਰਤੇ, ਤੇ ਲਾਈਟ ਬਹੁਤ ਆਈ ਹੈ, ਦਾਣੇ ਲਾਈਟ ਨਾ ਹੁੰਦੇ ਨੇ।
ਅੱਛਾ।
ਹੈ ਇਹ ਇਸ ਲੋਟ ਵੋਟਾਂ ਪੈਣਗੀਆਂ ਤੇ ਊਂ ਇਹਨਾਂ ਤੇ ਲੋਕ ਇੰਨੀ ਹਵਾ ਇਤਕੀ ਹੈ ਨਹੀਂ ਸੀ।
ਓਕੇ।
ਹਾਂ, ਮੈਨੂੰ ਤਾਂ ਲੱਗਦਾ
ਇਸ ਵਾਰ ਫਸਲ ਫਿਰ ਕਿਵੇਂ ਰਹੀ?
ਕਾਂਗਰਸ ਫਸਲ ਤਾਂ ਬਹੁਤ ਵਧੀਆ ਹੋਈ ਹੈ, ਕਾਂਗਰਸ ਦਾ ਤੇ ਆਮ ਆਦਮੀ ਦੀ ਟੱਕਰ ਹੋਊਗੀ ਮੇਰੇ ਹਿਸਾਬ 'ਚ ਤਾਂ।
ਅੱਛਾ, ਕਾਂਗਰਸ ਤੇ ਆਮ ਦੀ।
ਹਾਂ।
ਅਕਾਲੀ ਦਲ?
ਪਰ ਬਈ ਪਿੱਛੇ ਜਾਊਗਾ, ਉਹਦੀ ਪਤਾ ਲੱਗਦਾ ਨਾ, ਹਾਂ।
ਉਹ ਤਾਂ ਕਹਿੰਦੇ ਅਸੀਂ ਟੱਕਰ ਦੇਵਾਂਗੇ।
ਹੁਣ ਟੱਕਰ ਤਾਂ ਐਂ ਤਾਂ ਲਾਉਣੀ ਹੈ, ਠੀਕ ਹੈ।
ਹੈ ਜੀ?
ਨਹੀਂ।
ਜਗਜੀਤ ਸਿੰਘ ਹੈ।
ਜਗਜੀਤ ਜੀ, ਚੋਣਾਂ ਆ ਗਈਆਂ, ਸਾਰੀਆਂ ਪਾਰਟੀਆਂ ਦੇ ਲੀਡਰ ਪ੍ਰਚਾਰ ਸ਼ੁਰੂ ਕਰਤੇ, ਕੀ ਲੱਗਦਾ ਹੈ ਵੀ ਕਿਸ ਨੂੰ ਮਤਲਬ ਚੰਗਾ ਸਮਝਿਆ ਜਾਵੇ?
ਇਹਦਾ ਯਾਰ ਸਾਰੀ ਇੱਕੋ ਜਿਹੇ ਨੇ, ਕਿਹਨੂੰ ਚੰਗਾ ਸਮਝੀਏ?
ਕਿਵੇਂ?
ਹੋਰ ਕਿਹੜਾ ਵੋਟਾਂ ਲੈ ਜਾਂਦੇ, ਮੁੜ ਕੇ ਆਉਂਦੇ ਤਾਂ ਹੈ ਨਹੀਂ।
5 ਸਾਲ ਬੀਬਾ ਹਰਸਿਮਰਤ ਰਹੇ ਇੱਥੇ, ਆਏ ਨਹੀਂ ਕਦੇ?
ਮਹਾ ਕੋਈ ਨਹੀਂ ਆਉਂਦਾ। ਕਦੇ ਵੀ ਨਹੀਂ।
ਹੈ?
ਨਾ, ਸਾਡੇ ਹਲਕੇ ਦੇ ਤਾਂ ਕੋਈ ਸਾਡੇ ਪਿੰਡ ਕੋਈ ਆਇਆ ਨਹੀਂ ਕਦੇ।
ਜੀ। ਅੱਛਾ, ਕਦੇ ਵੀ ਨਹੀਂ ਮਾਰਿਆ ਗੇੜਾ?
ਨਾ, ਭੋਗ ਭੂਗ ਤੇ ਪਤਾ ਨਹੀਂ ਤਕੜੇ ਘਰ ਦੇ ਕਿਸੇ ਦੇ ਆ ਜਾਣ, ਮਰਗਤ ਤੇ ਨਹੀਂ ਤਾਂ ਆਉਂਦੇ ਨਹੀਂ।
ਅੱਛਾ ਅੱਛਾ, ਫਿਰ ਉਹ ਤਾਂ ਕਹਿੰਦੇ ਵੀ ਪੰਜਾਬ ਬਚਾਉਣਾ ਹੈ ਅਸੀਂ, ਆਮ ਆਦਮੀ ਪਾਰਟੀ ਨੇ ਪੰਜਾਬ ਲੁੱਟ ਲਿਆ 2 ਸਾਲਾਂ 'ਚ।
ਬਚੇ ਹੀ ਖੜਾ ਬਸ ਹੁਣ ਤਾਂ, ਬਚੇ ਹੀ ਖੜਾ।
ਹੈ ਜੀ? ਪੰਜਾਬ ਦੇ ਪੱਲੇ ਹੈਗਾ ਕੁਛ ਹੁਣ?
ਯਾਰ ਛੱਡਦੀ ਨਹੀਂ ਇਹ, ਛੱਡਦੀ ਨਹੀਂ, ਸਾਰੇ ਇੱਕੋ ਜਿਹੇ ਨੇ।
ਹੈ? ਸਾਰੇ ਇੱਕੋ ਜਿਹੇ ਆ। ਵੀ ਪੰਜਾਬ ਨੂੰ ਖੋਖਲਾ ਮਤਲਬ ਕਹਿ ਸਕਦੇ ਆ ਵੀ ਲੀਡਰਾਂ ਨੇ ਹੀ ਕੀਤਾ ਤੇ ਲੀਡਰ ਹੀ ਬਚਾਉਣ ਚੱਲੇ।
ਇਹਨਾਂ ਤੋਂ ਨਹੀਂ ਬਚਦਾ ਇਹ ਹੁਣ, ਇਹਨਾਂ ਤੋਂ ਨਹੀਂ ਬਚਦਾ, ਸਾਰੇ ਇੱਕੋ ਜਿਹੇ ਨੇ।
ਹੈ ਜੀ? ਤੇ ਆਉਣਗੇ ਲੋਕ ਐਤਕੀ ਲਾਰਿਆਂ 'ਚ ਫਿਰ?
ਲੋਕ ਆਈ ਜਾਂਦੇ ਆ ਜੀ।
ਲੋਕ ਕੀ ਚੀਜ਼ਾਂ ਦੇਖਦੇ ਆ ਫਿਰ?
ਦੇਖਣਗੇ ਬਸ ਆ ਪਾਰਟੀਆਂ ਬਾਜ਼ੀਆਂ ਦੇਖ ਲੈਂਦੇ ਹਾਂ, ਅਸੀਂ ਇੱਧਰ ਜਾਵਾਂਗੇ, ਇੱਧਰ ਜਾਵਾਂਗੇ।
ਅੱਛਾ, ਪਿੰਡ 'ਚ ਕਿਵੇਂ ਮਾਹੌਲ ਹੈ ਪਾਰਟੀ ਬਾਜੀ ਵਾਲਾ?
ਪਿੰਡ 'ਚ ਸਾਡੇ 'ਚ ਤਾਂ ਕੋਈ ਪਾਰਟੀ ਬਾਜੀ ਦਾ ਐਡਾ ਹੈ ਨਹੀਂ, ਅਸੀਂ ਤਾਂ ਸਰਪੰਚ ਮੰਗਣੀ ਹੈ।
ਅੱਛਾ, ਕੰਮ ਵਧੀਆ ਕੀਤੇ ਸਰ?
ਹਾਂ, ਸਰਪੰਚ ਨੇ ਫੁੱਲ ਟੌਪ ਤੇ ਕੰਮ ਕੀਤੇ ਨੇ।
ਅੱਛਾ, ਤੇ ਫਿਰ ਵੋਟ ਤਾਂ ਕਹਿੰਦੇ ਵੀ ਵੋਟ ਤਾਂ ਪਾਉਣੀ ਹੀ ਪੈਂਦੀ ਹੈ ਹਨਾ, ਮਜਬੂਰੀ ਬਣ ਜਾਂਦੀ ਹੈ।
ਵੋਟ ਤਾਂ ਦੇਖਾਂਗੇ ਜੇ ਟਾਈਮ ਜੇ ਮੂਡ ਹੋਇਆ ਤਾਂ ਪਾ ਆਵਾਂਗੇ, ਨਹੀਂ ਘਰੇ ਹੈਗੀ ਹੈ।
ਤੇ ਕੀ ਲੱਗਦਾ ਲੋੜਾਂ ਕੀ ਨੇ ਲੋਕਾਂ ਦੀਆਂ ਵੀ ਜਿਹੜਾ ਹੁਣ ਜਿਵੇਂ ਹੁਣ ਤੁਸੀਂ ਦੱਸਿਆ ਵੀ ਬੀਬਾ ਨੇ ਕਦੇ ਗੇੜਾ ਨਹੀਂ ਮਾਰਿਆ, ਇੱਕ ਪਾਰਲੀਮੈਂਟ ਦੇਸ਼ ਦੀ ਪੂਰੇ ਆਪਣੇ ਹਲਕੇ ਦੀ ਹਨਾ ਆਵਾਜ਼ ਉਠਾਉਂਦਾ ਪਾਰਲੀਮੈਂਟ ਦੇ ਵਿੱਚ, ਲੱਗਦਾ ਵੀ ਕਦੇ ਗੱਲਾਂ ਹੋਈਆਂ?
ਲੋਕਾਂ ਨਾ ਜੀ, ਕਦੇ ਨਹੀਂ ਹੋਈਆਂ।
ਹੈਂ?
ਜਿਵੇਂ ਸਾਡੇ ਪਿੰਡ ਕਦੇ ਨਹੀਂ ਆਏ ਵੀ ਹਾਂ ਦਾ ਨਾਰਾ ਮਾਰਿਆ ਹੋਵੇ ਆ ਕੇ। ਹੁਣ ਜਿਵੇਂ ਤੁਹਾਨੂੰ ਦੱਸ ਕੇ ਹਟਿਆ, ਸਾਡੇ ਪਿੰਡ 'ਚ ਪਾਣੀ ਦੀ ਬੜੀ ਵੱਡੀ ਪ੍ਰੋਬਲਮ ਹੈ। ਉੱਥੇ ਵਾਟਰ ਬਾਕਸ 'ਤੇ ਵੀ ਮੋਟਰ ਲਾਈ ਹੋਈ ਹੈ, ਉਹਦਾ ਪਾਣੀ ਆਉਂਦਾ।
ਠੀਕ ਹੈ। ਵੀ ਉਹ ਕਦੇ ਧਿਆਨ ਚ ਲਿਆਂਦਾ ਬੀਬਾ ਦੇ?
ਕਦੇ ਕਿਸੇ ਨੇ ਨਹੀਂ ਲਿਆਤਾ। ਕੇਰਾਂ ਕਹਿ ਦਿੰਦੇ ਨੇ ਜੇ ਕੋਈ ਆਉਂਦਾ, ਅਸੀਂ ਕਰਦੇ ਹਾਂ ਗੌਰ, ਮੁੜ ਕੇ ਕੋਈ ਗੌਰ ਨਹੀਂ ਕਰਦਾ 4-5 ਸਾਲ।
ਅੱਛਾ।
ਸਾਡੇ ਨਿੱਕੇ ਨਿੱਕੇ ਬੱਚਿਆਂ ਨੂੰ ਸ਼ੂਗਰ ਹੈ ਪਿੰਡ ਦੇ ਵਿੱਚ।
ਓਹੇ।
ਕੱਲਾ ਸਾਰਾ ਪਿੰਡ ਐਂ ਕਹਿ ਦਿੰਦਾ ਸਿੱਧੂ ਦਾ ਪਿਓ ਕਰੇ, ਸਿੱਧੂ ਦਾ ਪਿਓ ਕਰੇ।
ਪਾਣੀ ਕਰਕੇ।
ਜੇ ਸਿੱਧੂ ਦੇ ਪਿਓ ਕੋਲੇ ਜਾਓਗੇ ਜਾਂ ਉਹਦੇ ਨਾਲ ਤੁਰੋਗੇ, ਮੋਢੇ ਨਾਲ ਮੋਢਾ ਲਾ ਕੇ, ਫੇਰ ਹੀ ਹੱਲ ਹੋਊ ਕੋਈ, ਹਨਾ।
ਬਿਲਕੁਲ, ਇਹ ਤਾਂ ਗੱਲ ਹੈ।
ਇੱਥੇ ਬੈਠੇ ਭਾਲਦੇ ਆ ਡਿਊਟੀਆਂ, ਹੁਣ ਨਾ ਕੋਈ ਸਾਨੂੰ ਗੁਰਪ੍ਰੀਤ ਦੇ ਕੇ ਗਿਆ ਡਿਊਟੀ, ਨਾ ਭੁੰਦੜ ਕੇ, ਨਾ ਕਾਂਗਰਸ।
ਸਿੱਧੂ ਨੇ ਵੀ ਸੋਚਿਆ ਸੀ ਇਹ ਸਾਰੀਆਂ ਚੀਜ਼ਾਂ ਬਦਲਾਂਗੇ।
ਉਹ ਕਹਿੰਦੇ ਨੇ ਹੁਣ ਵਾਟਰ ਕੂਲਰ ਜਾਂ ਲਵਾਉਣ ਨੂੰ ਕਹਿੰਦੇ ਲਵਾਵਾਂਗੇ ਹੁਣ ਅਸੀਂ ਦੁਬਾਰੇ।
ਸਿੱਧੂ ਵੀ ਗੱਲਾਂ ਕਰਦਾ ਹੁੰਦਾ ਸੀ ਵੀ ਕੈਂਸਰ ਕਰਕੇ ਹਸਪੀਟਲ ਬਣਾਉਣਾ, ਬਹੁਤ ਸਾਰੀਆਂ ਸੁਪਨੇ ਸੀ ਉਹਦੇ।
ਇਹ ਦੋ ਬਿਮਾਰੀਆਂ ਤਿੰਨ ਸਾਡੇ ਜ਼ਿਆਦੇ ਨੇ ਥੋੜ੍ਹੀਆਂ ਜਿਹੀਆਂ, ਕੈਂਸਰ ਦੀ, ਸ਼ੂਗਰ ਦੀ ਅਤੇ ਇੱਕ ਗਠੀਆ ਦੀ।
ਅੱਛਾ। ਹੂੰ। ਅੱਛਾ,
ਦੋ ਤਿੰਨ ਬਿਮਾਰੀਆਂ ਹੈਗੀਆਂ ਨੇ, ਖਾਸੀਆਂ ਨੇ ਇਹ ਸਾਡੇ ਲੋਕਾਂ ਨੂੰ।
ਜੇ ਵੀਡੀਓ ਸੁਣਦੇ ਉਹਨਾਂ ਤੱਕ ਪਹੁੰਚ ਜੇ ਜਿਹੜੇ ਕਹਿੰਦੇ ਵੀ ਅਸੀਂ ਪੰਜਾਬ ਦੇ ਪੱਖ ਦੀ ਗੱਲ ਕਰਦੇ ਹਾਂ।
ਵੋਟਾਂ ਦਾ ਹੁਣ ਅਸੀਂ ਸਾਰੇ ਪਿੰਡ ਨੂੰ ਇੱਕ ਪਾਰਟੀ ਨੂੰ ਪਵਾ ਦਈਏ, ਜੇ ਸਾਡੇ ਪਿੰਡ ਸਾਰਾ ਕੇ ਵੀ ਹਾਂ ਅਸੀਂ ਭਾਈ ਕੰਮ ਚਲਾਉਂਦੇ ਹਾਂ, ਬਾਰਡਰ ਵਕਤ ਦਾ ਸਾਰੇ ਪਿੰਡ ਨੂੰ ਘਰੋਂ ਘਰ ਪਾਣੀ ਜਾਊ।
ਹੂੰ। ਬਿਲਕੁਲ।
ਇੱਕ ਮੋਰੀ ਲੰਘਾ ਦਿਆਂਗੇ ਸਾਡੇ ਪਿੰਡ ਨੂੰ ਸਾਰੇ ਨੂੰ।
ਲਓ ਜੀ, ਕਹਿੰਦੇ ਪਾਣੀ ਦਾ ਮੁੱਦਾ ਹੈ, ਪਾਣੀ ਦੇ ਮਸਲੇ ਤੇ ਨਾ ਤਾਂ ਕਦੇ ਕੋਈ ਆਇਆ, ਨਾ ਕਿਸੇ ਨੇ ਕੋਈ ਗੱਲਬਾਤ ਕੀਤੀ ਹੈ। ਸਰਪੰਚ ਵੱਲੋਂ ਕੰਮ ਓਕੇ ਕੀਤੇ ਗਏ ਆ ਸਾਰੇ ਤੇ, ਪਰ ਜੇ ਆਪਾਂ ਲੀਡਰਾਂ ਦੀ ਗੱਲ ਕਰੀਏ ਵੀ ਲੀਡਰ ਕਦੇ ਗੇੜਾ ਨਹੀਂ ਮਾਰਦੇ ਪਿੰਡ ਦੇ ਵਿੱਚ। ਬਾਈ ਜੀ, ਕੀ ਨਾਮ ਹੈ?
ਨਿਰਮਲ ਸਿੰਘ ਜੀ।
ਨਿਰਮਲ ਜੀ, ਕਿਵੇਂ ਦੇਖਦੇ ਹੋ ਫਿਰ, ਚੋਣਾਂ ਆ ਗਈਆਂ?
ਠੀਕ ਹੈ ਵੀ ਚੱਲੀ ਜਾਂਦੇ ਕੰਮ, ਭਗਵੰਤ ਮਾਨ ਨੇ ਬਹੁਤ ਕੰਮ ਕਰਦਾ ਸਾਡੇ ਜੀ।
ਅੱਛਾ।
ਲਾਈਟ ਲੂਟ ਫੁੱਲ ਆ, ਬਿੱਲ ਬੁੱਲ ਮਾਫ ਨੇ, ਹੋਰ ਵੀ ਕੰਮ ਅਕਾਲੀਆਂ ਨੇ ਬਥੇਰੇ ਕਰੇ, 70 ਸਾਲ ਵੋਟ ਪਾਈ ਹੈ ਵੀ, ਮੋਟਰਾਂ ਮਾਟਰਾਂ ਲਾਈਆਂ ਨੇ ਬਹੁਤ ਉਹਨਾਂ ਨੇ।
ਅਕਾਲੀਆਂ ਨੇ ਨਹੀਂ ਕੀਤੇ? ਫਿਰ ਮਾੜਾ ਕੌਣ ਹੈ?
ਹੈ ਮਾੜਾ ਤਾਂ ਹੁਣ ਕੰਮ ਦੇ ਹਿਸਾਬ ਨਾਲ ਹੈ ਜੀ ਸਾਨੂੰ।
ਅੱਛਾ, ਕੀ?
ਹੁਣ ਭਗਵੰਤ ਮਾਨ ਕੰਮ ਕਰੇ ਹੋਏ ਨੂੰ ਵੋਟ ਪਾਈ ਨਾ, ਤੀਜੀ ਪਾਰਟੀ ਹੋਊਗੀ। ਪਹਿਲਾਂ ਦੋ ਸੀ, ਕਿਤੇ ਉੱਧਰ ਪਾ ਦੇ, ਕਿਤੇ ਉੱਧਰ ਪਾ ਦਿੰਦੇ।
ਅੱਛਾ, ਵੰਡਵੀਆਂ ਪਾ ਲੈਣੇ ਵੋਟਾਂ।
ਹਾਂ।
ਤੇ ਕਾਂਗਰਸ ਫਿਰ?
ਹੈ ਕਾਂਗਰਸ ਨੂੰ ਵੀ ਪਾਈਆਂ ਬਥੇਰੀਆਂ ਜੀ।
ਹੈ?
ਹਾਂ, ਸਿੱਧੂ ਮਗਰ ਆਉਣਾ ਜੀ।
ਅੱਛਾ।
ਹਾਂਜੀ।
ਤੇ ਭਾਜਪਾ ਦਾ ਕਿਵੇਂ ਦੇਖਦੇ ਹੋ? ਕਹਿੰਦੇ ਉਹ ਤਾਂ ਕਹਿੰਦੇ ਅਸੀਂ 400 ਪਾਰ ਕਰਾਂਗੇ।
ਆਪਾਂ ਭਾਜਪਾ ਬਾਰੇ ਨਹੀਂ ਜਾਣਦੇ ਨਾ ਜੀ, ਆਪਾਂ ਨਾ ਇੰਨਾ ਪੜ੍ਹੇ ਆ ਜੀ ਆਪਾਂ।
ਕੰਮ ਵਧੀਆ?
ਕੰਮ ਕੱਲਾ ਸਰਪੰਚ ਹੀ ਕਰਦਾ ਜੀ।
ਅੱਛਾ।
ਬਸ ਇਹ ਤੇ ਨਿਰਭਰ ਆ ਅਸੀਂ। ਸਾਡੇ ਪਿੰਡ ਦਾ ਕੰਮ ਇਹ ਤਾਂ ਇਹਦੇ ਊਂ ਮਗਰ।
ਹਰਸਿਮਰਤ 5 ਸਾਲ ਰਹੇ ਐਮਪੀ, ਆਏ ਕਦੇ?
ਨਾ, ਸਾਡੇ ਕੋਲ ਤਾਂ ਆਏ ਨਹੀਂ, ਨਾ ਦੇਖੀ ਆਪਾਂ, ਨਾ ਆਏ ਆ ਸਾਡੇ ਕੋਲ।
ਅੱਛਾ, ਕਦੇ ਨਹੀਂ ਦੇਖੇ?
ਨਾ ਜੀ।
ਅੱਛਾ। ਬਾਈ ਜੀ, ਕੀ ਨਾਮ ਹੈ?
ਸਾਹਿਬ ਸਿੰਘ।
ਸਾਹਿਬ ਜੀ, ਫਿਰ ਕਿਵੇਂ ਦੇਖਦੇ ਹੋ, ਚੋਣਾਂ ਆ ਗਈਆਂ?
ਚੋਣਾਂ ਆ ਗਈਆਂ, ਅਕਾਲੀ ਦਲ ਨੂੰ ਵੋਟਾਂ ਪਾਵਾਂਗੇ ਰੱਜ।
ਅਕਾਲੀ ਦਲ ਨੂੰ? ਉਹ ਤਾਂ ਕਹਿੰਦੇ ਬੀਬਾ ਕਦੇ ਆਏ ਨਹੀਂ, 5 ਸਾਲ ਰਹੇ।
ਬੀਬਾ ਆਉਣ ਦੀ ਲੋੜ ਕੀ ਹੈ ਜਦੋਂ ਭੁੰਦਰ ਸਾਹਿਬ ਬੈਠੇ ਇੱਥੇ? ਜੋ ਬੀਬਾ ਤੋਂ ਬਾਦਲ ਪਰਿਵਾਰ ਨੂੰ ਕਿਤੇ ਮਰਜ਼ੀ ਉਹ ਕਹਿ ਦੇਣ, ਉਹ ਕੁਝ ਹੁੰਦਾ ਇੱਥੇ ਸਾਡੇ।
ਅੱਛਾ।
ਜੋ ਵੀ ਕੁਝ ਹੋਇਆ ਅਕਾਲੀ ਦਲ ਚ ਹੋਇਆ ਇੱਥੇ।
ਅੱਛਾ।
ਹਾਂ, ਇਦੋਂ ਪਹਿਲਾਂ ਬੋਲ ਚੁੱਕੇ ਨੇ, ਛੋਲੇ ਨਹੀਂ ਜਾਣਦੇ ਵਾਹ, ਜੱਟ ਨਹੀਂ ਜਾਣਦਾ ਗੁਣ।
ਪਿੰਡ 'ਚ ਜਿੰਨੇ ਕੰਮ
ਪੱਕੇ ਖਾਲਾਂ ਤੋਂ ਲੈ ਕੇ ਆ ਟੋਬੇ 'ਚ ਪਾਣੀ ਕਹੇ ਜਿਹਾ ਦੇਖ ਲਓ, ਇਹ ਬਾਦਲ ਸਾਹਿਬ ਦੀ ਦੇਣ ਹੈ ਇਹ।
ਠੀਕ ਹੈ।
ਹਾਂ, ਅਕਾਲੀ ਦਲ ਦੀ ਦੇਣ ਹੈ ਪਾਈਪ ਲਾਈਨ।
ਫਿਰ
ਅਸੀਂ 100-100 ਬੰਦਾ ਅੱਗੇ ਰਾਖੀ ਰੱਖਦੇ ਰਹੇ, ਪਾਣੀ ਆਉਣ ਤੇ ਪਾਣੀ ਟੁੱਟਦਾ ਰਿਹਾ ਸਾਡੇ ਰਾਹ 'ਚ। ਅਸੀਂ ਭੱਖੜ ਵਾਲੇ ਆਉਂਦੇ ਸਾਡੇ Moosa ਟਿੱਬਿਆਂ ਵਾਲਾ ਪਿੰਡ, ਸਿੱਧੂ ਵੀ ਗਾ ਗਿਆ।
ਜੇ
ਸਿੱਧੂ, ਹਾਂ, ਸਿੱਧੂ ਵੀ ਗਾ ਗਿਆ। ਆਹ ਵਿਚਾਲੇ ਦੇਖ ਲਓ, ਅੱਜ ਸਾਡੇ 60 60 70 65 65 ਮਣ ਕਣਕਾਂ ਨਿਕਲ ਜਾਂਦੀਆਂ ਨੇਗੀਆਂ। ਸਿਰਫ ਇਹ ਬਾਦਲ ਸਾਹਿਬ ਦੀ ਦੇਣ ਹੈ ਜੀ।
ਜੇ ਆਪਾਂ ਗੱਲ ਕਰਦੇ ਹਾਂ ਕੰਮਾਂ ਨੂੰ ਲੈ ਕੇ, ਫਿਰ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ, ਲੋਕਾਂ ਨੇ ਕਿਉਂ ਨਹੀਂ ਸਮਝਿਆ ਫਿਰ ਬਾਦਲ ਪਰਿਵਾਰ?
ਪਰਿਵਾਰ ਨੂੰ ਮਤਲਬ ਜ਼ਿਆਦੇ ਕਾਫੀ ਟਾਈਮ ਹੋ ਗਿਆ, ਜਦੋਂ ਰੱਜ ਪੁੱਜ ਲਵੇ ਬੰਦਾ ਉਹਨੂੰ ਮਤਲਬ ਨਫ਼ਰਤ ਆਉਣ ਲੱਗ ਜਾਂਦੀ ਹੈ ਵੀ ਯਾਰ ਇਹਦਾ ਹੁਣ ਨਵਾਂ ਦੇਖੀਏ ਕੋਈ ਤਜਰਬਾ।
ਤੇ ਨਵੇਂ ਦਾ ਫਿਰ ਲੱਗਿਆ ਸਵਾਦ ਪਤਾ?
ਨਹੀਂ, ਮਤਲਬ ਜਿੰਨਾ ਕੁ ਤੁਹਾਨੂੰ ਦੱਸ ਰਹੇ ਆ ਇਹ ਵੀ ਲੱਗਿਆ ਹੈਗਾ। ਜਿਵੇਂ ਹੁਣ ਬਿਜਲੀ ਬੁਜਲੀ ਦੇ ਪ੍ਰਬੰਧ ਬਾਦਲ ਕਿਆਂ ਨੇ ਥਰਮਲ ਲਾਤਾ ਸੀ ਇੱਥੇ ਵਧੀਆ।
ਠੀਕ ਹੈ।
ਵਧੀਆ ਕੋਲਾ ਕਾਲਾ ਆਉਣ ਲੱਗ ਗਿਆ, ਲਾਈਟ ਤੇ ਬਿਜਲੀ ਆਪਣਾ ਗੱਡੀਆਂ ਆਉਣ ਲੱਗ ਗਈਆਂ, ਕੋਲਾ ਵਾਧੂ ਆਉਣ ਲੱਗ ਗਿਆ, ਸਪਲਾਈ ਹੋਣ ਲੱਗ ਗਿਆ, ਤੋੜਾ ਨਹੀਂ ਰਿਹਾ ਤੇ ਲਾਈਟ ਵਾਧੂ ਆਉਣ ਲੱਗ ਗਈ।
ਠੀਕ ਹੈ।
ਇਸ ਕਰਕੇ ਆਮ ਪਾਰਟੀ ਦੇ ਨੰਬਰ ਵਧੀਆ ਬਣ ਗਏ।
ਠੀਕ ਹੈ।
ਹਾਂ।
ਤੇ ਫਿਰ ਇਸ ਵਾਰ ਫਿਰ ਟੱਕਰ ਰਹੂਗੀ ਪੂਰੀ?
ਪੂਰੀ ਰਹੂਗੀ ਜੀ, ਪੂਰੀ। ਬੀਬਾ ਜੀ ਨੂੰ ਪੂਰੀ ਵੋਟ ਪਊਗੀ, ਪੂਰੀ ਪਾਵਾਂਗੇ, ਰੱਜ ਕੇ ਪਾਵਾਂਗੇ।
ਅੱਛਾ।
ਹਾਂ, ਕੋਈ ਸਾਡੇ ਨਾਲ
ਇਹ ਪਾਣੀ ਦੇ ਮੁੱਦੇ ਨੂੰ ਲੈ ਕੇ ਫਿਰ ਕਦੇ ਗੱਲ ਕੀਤੀ ਹੈ? ਤੁਸੀਂ ਕਹਿੰਦੇ ਹੋ ਵੀ ਅਸੀਂ ਅਕਾਲੀ ਦਲ ਦੇ ਟੱਚ 'ਚ ਰਹੇ ਹਾਂ, ਤੇ ਕਦੇ ਗੱਲ ਸਾਹਮਣੇ ਲਿਆਂਦੀ, ਫਿਰ ਕੀ ਕਿਹਾ?
ਹਾਂਜੀ, ਜਿੰਨਾ ਕੁ ਪਾਣੀ ਸਾਡੇ ਸੂਏ ਦਾ ਮਤਲਬ ਮਾੜਾ ਪਾਣੀ ਸੀਗਾ, ਜਿਹੜੀ ਮੋਟਰ ਲਾਈ ਹੈ ਉਹ ਅਕਾਲੀ ਦਲ ਨੇ ਲਾਈ ਹੈ। ਉਹ ਵੀ ਜਦੋਂ ਹੋਰ ਕੋਈ ਹੱਲ ਨਹੀਂ ਹੋਇਆ ਅੱਕਿਆਂ ਨੇ ਲਾਈ ਹੈ। ਆਹ ਮੋਟਰ ਜਿਹੜਾ ਪਾਣੀ ਆ ਰਿਹਾ 5-7 ਸਾਲ ਤੋਂ ਭੁੰਦਰ ਸਾਹਿਬ ਦੀ ਦੇਣ ਹੈ ਇਹ।
ਤਾਂ ਲੋਕਾਂ ਦੀਆਂ ਗੱਲਾਂ ਤੁਸੀਂ ਵੀ ਸੁਣੀਆਂ। ਇਹ ਪਿੰਡ Moosa ਦੇ ਬਜ਼ੁਰਗ, ਨੌਜਵਾਨ ਸਭ ਮਿਲ ਕੇ ਇੱਥੇ ਬੈਠੇ ਨੇ, ਗੱਲਬਾਤ ਕੀਤੀ ਹੈ। ਕੋਈ ਅਕਾਲੀ ਦਲ ਕਹਿੰਦਾ, ਕੋਈ ਕਾਂਗਰਸ ਕਹਿੰਦਾ ਤੇ ਕੋਈ ਆਮ ਆਦਮੀ ਪਾਰਟੀ ਕਹਿੰਦਾ। ਤੇ ਹੁਣ ਦੇਖਣਾ ਕਿਸਮਤ ਉਸ ਦਿਨ ਖੁੱਲੂਗੀ ਜਿਸ ਦਿਨ ਰਿਜ਼ਲਟ ਆਉਣਗੇ ਤੇ ਲੋਕ ਕਿਸ ਨੂੰ ਚੁਣਦੇ ਆ, ਕਿੰਨਾ ਮੁੱਦਿਆਂ ਦੇ ਉੱਪਰ ਚੋਣ ਲੜੀ ਜਾਂਦੀ ਹੈ। ਇਹ ਇਸ ਵਾਰ ਲੋਕਾਂ ਨੂੰ ਕਿਵੇਂ, ਜਿਵੇਂ ਨੌਜਵਾਨ ਨੇ ਦੱਸਿਆ ਵੀ ਲਾਰਿਆਂ ਦੇ ਵਿੱਚ ਫੇਰ ਆਉਣਗੇ, ਕਿਉਂਕਿ ਗੱਲਾਂ ਰਾਜਨੀਤਿਕ ਹੋ ਜਾਂਦੀਆਂ ਨੇ ਤੇ ਜਿਹੜੇ ਵਾਅਦੇ ਨੇ ਉਹ ਵੀ ਰਾਜਨੀਤਿਕ ਵਾਅਦੇ ਵੀ ਕੀਤੇ ਜਾਣਗੇ। ਹੁਣ ਦੇਖਣਾ ਹੈ ਵੀ ਲੋਕ ਕੀ ਚੀਜ਼ ਪਸੰਦ ਕਰਦੇ ਆ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।